ਅੱਜ ਤੇ ਕੀ ਆਪਣਾ ਟਾਰਗੇਟ ਰਹੇਗਾ ਜੀ ਤੁਹਾਡਾ?
ਜੀ, as you know, as per the directions of Honorable C M Punjab and Honorable D G P Punjab, uh, Punjab police ਨੇ ਗੈਂਗਸਟਰਾਂ ਤੇ ਵਾਰ ਛੇੜਿਆ ਹੋਇਆ ਹੈ, ਜਿਹਦੇ ਵਿੱਚ ਕਿ ਅਸੀਂ ਪਹਿਲਾਂ ਵੀ ਆਪਰੇਸ਼ਨ ਪ੍ਰਹਾਰ ਇੱਕ ਲਾਂਚ ਕੀਤਾ ਸੀਗਾ ਜਨਵਰੀ ਅ, ਦੇ ਵਿੱਚ ਬਹੱਤਰ ਘੰਟੇ ਦਾ। ਉਹਦੇ ਵਿੱਚ ਪੰਜਾਬ ਪੁਲਿਸ, ਹੁਸ਼ਿਆਰਪੁਰ ਪੁਲਿਸ ਨੂੰ ਕਾਫੀ ਅੱਛੀ ਉਪਲਬਧੀ ਹੋਈ ਸੀਗੀ। It was an organized, consistent effort against organized criminals, and ਉਹਦੇ ਵਿੱਚ ਅਸੀਂ ਨੀਅਰ ਅਬਾਊਟ ਸਵਾ ਸੌ ਤੋਂ ਜ਼ਿਆਦਾ ਅਸੀਂ ਅਰੈਸਟਸ ਕੀਤੇ ਸੀਗੇ। ਐਂਡ ਉਸ ਤੋਂ ਲਗਾਤਾਰ ਹੀ ਸਾਡਾ ਜਿਹੜਾ ਇੱਕ ਆਪਰੇਸ਼ਨ ਅਗੇਂਸਟ ਗੈਂਗਸਟਰਸ, ਗੈਂਗਸਟਰ ਤੇ ਵਾਰ ਹੈਗਾ, ਇਹ ਚੱਲ ਹੀ ਰਿਹਾ ਹੈ ਉਸ ਦਿਨ ਤੋਂ ਜਿੱਥੋਂ ਇਹ ਲਾਂਚ ਕੀਤਾ ਸੀਗਾ। ਤੇ ਇਹਦੇ ਵਿੱਚ ਮੋਰ ਦੈਨ ਦੋ ਸੌ ਅਸੀਂ ਜੋ ਕ੍ਰਿਮੀਨਲ ਨੈਟਵਰਕ ਦੇ ਵਿੱਚ ਕ੍ਰਿਮੀਨਲਸ ਹੈਗੇ, ਆਰਗੇਨਾਈਜ਼ਡ ਨੈਟਵਰਕ ਦੇ ਵਿੱਚ, ਉਹਨਾਂ ਨੂੰ ਅਰੈਸਟ ਕੀਤਾ ਗਿਆ ਹੈ। ਇਹਦੇ ਵਿੱਚ ਚਾਲੀ ਤੋਂ ਜ਼ਿਆਦਾ ਅਸੀਂ ਪ੍ਰੋਕਲੇਮਡ ਆਫੈਂਡਰਸ ਨੂੰ ਫੜਿਆ ਹੈਗਾ। ਅਹ ਇਹ ਹਾਲੇ ਤੱਕ ਅੱਜ ਨੂੰ ਛੱਡ ਕੇ ਇਸ ਤੋਂ ਪਹਿਲਾਂ ਅਸੀਂ ਛੇ ਵੈਪਨਸ ਰਿਕਵਰ ਕਰ ਚੁੱਕੇ ਹਾਂ, ਐਕਸਪਲੋਸਿਵ ਮਟੀਰੀਅਲ ਰਿਕਵਰ ਹੋ ਚੁੱਕਾ ਹੈ, ਨਾਰਕੋਟਿਕਸ ਰਿਕਵਰ ਹੋਏ ਹੈ ਤੇ ਡਰੱਗ ਮਨੀ ਵੀ ਰਿਕਵਰ ਕੀਤਾ ਹੈ। ਤੇ ਉਨੀ ਉਸੀ ਤਰਜ਼ ਤੇ ਇੱਕ ਹੋਰ ਕੰਸਿਸਟੈਂਟ ਐਂਡ ਮੋਰ ਕੰਸੈਂਟਰੇਟਿਡ ਇੱਕ ਐਫਰਟ ਦੇ ਨਾਲ ਅੱਜ ਅਸੀਂ ਆਪਰੇਸ਼ਨ ਪ੍ਰਹਾਰ ਦੋ, ਜਿਹਦਾ ਕਿ ਸੈਕਿੰਡ ਫੇਜ਼ ਅਸੀਂ ਬਹੱਤਰ ਘੰਟੇ ਦਾ ਲਾਂਚ ਕੀਤਾ ਹੈ, ਜਿਹਦਾ ਕਿ ਤੁਹਾਨੂੰ ਪਤਾ ਹੈ ਕਿ ਆਨਰੇਬਲ ਡੀਜੀਪੀ ਪੰਜਾਬ ਸਰ ਨੇ ਕੱਲ੍ਹ ਉਹਨੂੰ ਅ, ਦੱਸਿਆ ਸੀਗਾ ਪ੍ਰੈਸ ਦੇ ਵਿੱਚ ਵੀ, and we had been preparing for it. ਤੇ ਸਾਡਾ ਬੜਾ ਇੰਟੈਲੀਜੈਂਸ ਬੇਸਡ ਇਹ ਆਪਰੇਸ਼ਨ ਹੈ। ਸਾਡੇ ਕੋਲ ਕਾਫੀ ਇਨਪੁਟਸ ਹੈਗੇ and we have been working on it, and ਹਾਲੇ ਤੱਕ ਅ, ਸਵੇਰੇ ਤੋਂ ਇਹ ਆਪਰੇਸ਼ਨ ਲਾਂਚ ਕੀਤਾ ਐਂਡ ਅਸੀਂ ਸੌ ਤੋਂ ਵੱਧ ਜੋ ਸਸਪੈਕਟਸ ਹੈਗੇ ਉਹਨਾਂ ਨੂੰ ਰਾਉਂਡ ਅਪ ਕੀਤਾ and more than fifty arrest have been done, and ਇਹਦੇ ਵਿੱਚ ਪ੍ਰੋਕਲੇਮਡ ਆਫੈਂਡਰਸ ਵੀ ਹੈਗੇ, ਹੀਨਸ ਕ੍ਰਾਈਮ ਦੇ ਅਕਿਊਜ਼ਡਸ ਵੀ ਹੈਗੇ ਜੋ ਵਾਂਟਡ ਹੈਗੇ। ਕੁਝ ਸਾਡੇ ਕੋਲ ਇੰਟੈਲੀਜੈਂਸ ਬੇਸਡ ਰਿਕਵਰੀਜ਼ ਵੀ ਹੋਈਆਂ। ਇਹਦੇ ਵਿੱਚ ਵੈਪਨ ਦੀ ਰਿਕਵਰੀ ਵੀ ਹੈ, ਨਾਰਕੋਟਿਕਸ ਦੀ, ਐਕਸਾਈਜ਼ ਦੀ ਰਿਕਵਰੀ ਵੀ ਹੈਗੀ। ਤੇ ਬਾਕੀ ਅ, ਜੋ ਐਗਜ਼ੈਕਟ ਫਿਗਰਸ ਹੈ ਉਹ ਤੁਹਾਡੇ ਨਾਲ ਅਸੀਂ ਸ਼ਾ- ਸ਼ਾਮ ਨੂੰ ਪ੍ਰੈਸ ਨੋਟ ਦੇ ਰਾਹੀਂ ਸਾਂਝੀ ਕਰ ਲਾਂਗੇ।
ਸਰ, ਜਿਹੜੀਆਂ
ਦੋ ਦਿਨ ਪਹਿਲਾਂ ਗਵਰਨਰ ਸਾਹਿਬ ਵੀ ਇੱਥੇ ਅ, ਹੁਸ਼ਿਆਰਪੁਰ ਪਹੁੰਚੇ ਸਨ। ਉਹਨਾਂ ਨੇ ਵੀ ਕਿਹਾ ਕਿ ਲਾਅ ਐਂਡ ਆਰਡਰ ਨੂੰ ਲੈ ਕੇ ਜਿਸ ਤਰ੍ਹਾਂ ਨਾਲ ਅ, ਡਰ ਹੋਣਾ ਚਾਹੀਦਾ ਇੱਕ, ਉਸ ਤਰ੍ਹਾਂ ਨਾਲ ਦਿਖਾਈ ਨਹੀਂ ਦੇ ਰਿਹਾ ਕਿਤੇ ਨਾ ਕਿਤੇ ਸੂਬਾ ਸਰਕਾਰ ਦੇ ਉਹਨਾਂ ਨੇ ਪੰਜ ਸੀ ਪੰਜਾਬ ਪੁਲਿਸ ਨੇ।
ਨਹੀਂ, ਜਿੱਦਾਂ ਕਿ ਤੁਸੀਂ ਦੇਖ ਰਹੇ ਹੋ ਜੀ, ਸਾਡਾ ਗੈਂਗਸਟਰਾਂ ਤੇ ਵਾਰ ਤੇ ਹੁਸ਼ਿਆਰਪੁਰ ਜ਼ਿਲ੍ਹੇ ਇਕੱਲੇ ਦੀ ਮੈਂ ਤੁਹਾਨੂੰ ਫਿਗਰਸ ਦੱਸ ਰਿਹਾ। ਤੇ ਕੱਲ੍ਹ ਡੀਜੀ ਸਰ ਨੇ ਵੀ ਪ੍ਰੈਸ ਕਾਨਫਰੰਸ ਦੇ ਵਿੱਚ ਪੂਰੇ ਸਟੇਟ ਦੀ ਵੀ ਤੁਹਾਨੂੰ ਦੱਸਿਆ ਸੀਗਾ ਕਿ ਕਿੰਨਾ ਵਧੀਆ ਕੰਮ ਗੈਂਗਸਟਰਾਂ ਦੇ ਅਗੇਂਸਟ ਹੋਇਆ ਐਂਡ ਦੋ ਸੌ ਤੋਂ ਵੱਧ ਤਾਂ ਹੁਸ਼ਿਆਰਪੁਰ ਪੁਲਿਸ ਨੇ ਹੀ ਅਰੈਸਟ ਕੀਤੇ ਆ ਤੇ ਅਸੀਂ ਮੋਡਿਊਲ ਵੀ ਬਸਟ ਕੀਤੇ ਆ। ਮੈਂ ਤੁਹਾਨੂੰ ਦੱਸਿਆ ਕਿ ਆਈਈਡੀ, ਐਕਸਪਲੋਸਿਵ ਮਟੀਰੀਅਲ ਵੀ ਰਿਕਵਰ ਹੋਇਆ ਤੇ ਉਹਦਾ ਹੀ ਪਾਰਟ ਹੁੰਦਾ ਹੈ ਕਿ ਐਂਡ ਇੱਕ ਸਸਟੇਨਡ ਐਫਰਟ ਜੋ ਇਹ ਸਾਡਾ ਚੱਲ ਰਿਹਾ ਹੈ, ਇਹਦੇ ਵਿੱਚ ਕਾਫੀ ਮੋਡਿਊਲਸ ਅਸੀਂ ਬਸਟ ਕੀਤੇ, ਬਹੁਤ ਪ੍ਰੀਵੈਂਟਿਵ ਐਕਸ਼ਨ ਲਿਆ ਗਿਆ ਹੈਗਾ ਐਂਡ ਬਹੁਤ ਸਾਰਾ ਕ੍ਰਾਈਮ ਪ੍ਰੀਵੈਂਟ ਹੋ ਜਾਂਦਾ ਹੈ। ਐਂਡ ਸਾਡੇ ਜ਼ਿਲ੍ਹੇ ਦੇ ਵਿੱਚ ਵੀ ਕੋਈ ਐਦਾਂ ਦਾ ਕ੍ਰਾਈਮ ਨਹੀਂ ਹੈਗਾ ਜੋ ਡਿਟੈਕਟਡ ਨਹੀਂ ਹੈ। ਜੋ ਰੀਸੈਂਟ ਕ੍ਰਾਈਮ ਹੁੰਦਾ ਹੈ, it is cracked very soon and ਜੋ ਪਰਪੇਟਰੇਟਰਸ ਹੁੰਦੇ, ਉਹਨਾਂ ਨੂੰ ਬੁੱਕ ਕੀਤਾ ਜਾਂਦਾ। ਤੇ ਤੁਹਾਡੇ ਮਾਧਿਅਮ ਰਾਹੀਂ ਮੈਂ ਇੱਕ ਹੋਰ ਚੀਜ਼ ਕਵਾਂਗਾ ਕਿ ਜੋ ਯੂਥ ਹੈ, ਉਹ ਇਸ ਆਰਗੇਨਾਈਜ਼ਡ ਕ੍ਰਾਈਮ ਤੋਂ, ਕ੍ਰਾਈਮ ਨੈਵਰ ਪੇਜ਼, ਐਂਡ ਉਹਦੇ ਤੋਂ ਦੂਰ ਰਹਿਣ। And this is the time ਕਿ ਅਗਰ ਤੁਸੀਂ ਮੇਨ ਸਟ੍ਰੀਮ ਮੇਂ ਆਣਾ ਚਾਹੁੰਦੇ ਹੋ ਤਾਂ ਇੱਕ ਲੀਨੀਐਂਟ ਵਿਊ ਤੁਹਾਡੇ ਨਾਲ ਲਿਆ ਜਾਊਗਾ, but after this, if you are involved in any crime, ਤਾਂ you will be dealt accordingly. ਤੇ ਇਹਦੇ ਵਿੱਚ ਹੋਰ ਇੱਕ ਰੂਮਰ ਚਲਾਈ ਜਾ ਰਹੀ ਹੈ ਕਿ ਅਨਨੈਸੈਸਰੀ ਕਿਸੇ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ। ਇਹ ਬਿਲਕੁਲ merit based, as per law, ਜਿਨ੍ਹਾਂ ਦੇ ਅਗੇਂਸਟ ਕੋਈ ਐਵੀਡੈਂਸ ਪ੍ਰੂਫ ਹੁੰਦਾ ਹੈ, ਉਹਦੇ ਅਗੇਂਸਟ ਹੀ ਇਹ ਉਹਨਾਂ ਨੂੰ ਕਾਰਵਾਈ ਕਰਕੇ ਬੁੱਕ ਕੀਤਾ ਜਾਂਦਾ।
ਸਰ, ਇੱਕ ਨੋ ਡਾਊਟ ਹੈ ਵੀ ਪ- ਪੁਲਿਸ ਜਿਹੜੀ ਹੈ ਵੀ ਜਿਹੜੇ ਮੇਜਰ ਕ੍ਰਾਈਮ ਸੀ, ਉਹਨਾਂ ਨੂੰ ਰਿਕਵਰ ਵੀ ਕਰ ਰਹੀ ਹੈ ਤੇ ਸੋਲਵ ਵੀ ਕਰ ਰਹੀ ਹੈ, ਪਰ ਇੱਕ ਵਨ ਥਿੰਗ ਹੈ ਵੀ ਥਾਣਿਆਂ ਦੇ ਵਿੱਚ ਜਿਹੜੇ ਛੋਟੇ ਕ੍ਰਾਈਮ ਪਿੰਡਾਂ ਦੇ ਵਿੱਚ ਹੋ ਰਹੇ ਆ, ਉਹ ਪੈਂਡਿੰਗ ਪਏ ਆ, ਲੰਬੇ ਸਮੇਂ ਸਮੇਂ ਤੋਂ ਸੁਣਵਾਈ ਨਹੀਂ ਹੋ ਰਹੀ ਆ, ਨਾ ਐਸਐਚਓਸ ਕੋਈ ਸੁਣਵਾਈ ਰਹੀ ਆ। ਜਦੋਂ ਉਹਨਾਂ ਨੂੰ ਕਹਿੰਦੇ, ਉਹ ਕਹਿੰਦੇ ਜੀ ਮੇਜਰ ਕ੍ਰਾਈਮ 'ਚ ਅਸੀਂ ਡੈਲਟ ਹੈਗੇ ਆ। ਕਿਆ ਇਹਦੇ ਨਾਲ ਕੋਈ ਇਮੇਜ ਨਹੀਂ ਵਿਗੜਦੀ ਪਈ ਆ?
ਨਹੀਂ, ਦੇਖੋ ਜੀ, ਇਹ ਜੋ ਆਪਰੇਸ਼ਨ ਹੈਗਾ, ਇਹਦੇ ਵਿੱਚ ਆਲ ਟਾਈਪਸ ਆਫ ਕ੍ਰਿਮੀਨਲਸ, ਜੋ ਕ੍ਰਾਈਮ ਕੋਈ ਮੇਜਰ ਕ੍ਰਾਈਮ ਮੇਂ ਇਨਵੋਲਵ ਹੁੰਦਾ, ਕਈ ਵਾਰ ਛੋਟੀ ਕ੍ਰਾਈਮ ਦੇ ਵਿੱਚ ਵੀ ਇਨਵੋਲਵ ਹੁੰਦਾ। ਜਿਹੜਾ ਅਸੀਂ ਤੁਹਾਨੂੰ ਦੱਸ ਰਹੇ ਕਿ ਪ੍ਰੋਕਲੇਮਡ ਆਫੈਂਡਰਸ ਅਸੀਂ ਫੜੇ ਹੈ, ਉਹ ਇੱਕ ਕੇਸ ਦੇ ਵਿੱਚ ਨਹੀਂ ਹੁੰਦੇ, ਕਈ ਵਾਰੀ ਉਹ ਮਲਟੀਪਲ ਕੇਸਿਸ ਦੇ ਵਿੱਚ ਵਾਂਟਡ ਹੁੰਦੇ ਆ। ਉਹ ਛੋਟੇ, ਮੰਨ ਲਓ ਕੋਈ ਮਾਈਨਰ ਹਰਟ ਦੇ ਕੇਸਿਸ, ਐਕਸੀਡੈਂਟ ਕੇਸਿਸ ਦੇ ਵਿੱਚ ਵੀ ਹੁੰਦੇ ਆ ਤੇ ਉਹ ਮੇਜਰ ਕੇਸਿਸ ਦੇ ਵਿੱਚ ਵੀ ਹੁੰਦੇ ਆ, and we are sweeping against everyone, ਉਹ ਮਾਈਨਰ ਹੋਏ, ਮੇਜਰ ਹੋਏ, if they are involved in any crime, specially we are focusing on organized criminals ਤੇ ਉਹਨਾਂ ਦੇ ਨੈਟਵਰਕ ਤੇ।
Sir, last ਲਾਸਟ ਟਾਈਮ ਜਦੋਂ ਆਪਰੇਸ਼ਨ ਪ੍ਰਹਾਰ ਸ਼ੁਰੂ ਕੀਤਾ ਗਿਆ ਸੀ, ਸਾਡੇ ਵੱਲੋਂ ਕਿਹਾ ਗਿਆ ਸੀ ਕਿ ਅੱਸੀ ਦੇ ਕਰੀਬ ਜੋ ਕਿ ਗੈਂਗਸਟਰ ਫੜੇ ਨੇ ਤੇ ਜੋ ਰਿਵਾਲਵਰ ਨੇ ਉਹ ਤਿੰਨ। ਉਹ ਕਿਤੇ ਨਾ ਕਿਤੇ ਕਮੈਂਟਾਂ ਵਿੱਚ ਵੀ ਇਹੀ ਕਿਹਾ ਜਾ ਰਿਹਾ ਸੀ ਕਿ ਜੋ ਅੱਸੀ ਦੇ ਕੋਲੋਂ ਕਿਤੇ ਨਾ ਕਿਤੇ ਇਹ ਵੀ ਕੁਐਸਚਨ ਮਾਰਕ।
ਨਹੀਂ ਜੀ, ਦੇਖੋ, ਜਦੋਂ ਅਸੀਂ ਕਿਸੇ ਕ੍ਰਿਮੀਨਲ ਨੂੰ ਫੜਦੇ ਹਾਂ, ਬੈਕਵਰਡ ਫਾਰਵਰਡ ਵੀ ਹੁੰਦਾ ਹੈ ਵੀ ਮੌਕੇ ਤੇ ਕਿਸੇ ਨੂੰ ਫੜਿਆ ਜਾਂਦਾ ਹੈ, ਕਿ ਕੋਈ ਕਿਸੇ ਕੇਸ ਦੇ ਵਿੱਚ ਵਾਂਟਡ ਹੁੰਦਾ ਹੈ, ਕੋਈ ਸਾਡੇ ਕੋਲ ਇਨਪੁਟ ਹੁੰਦਾ ਹੈ, ਉਹਨੂੰ ਜਦੋਂ ਫੜਦੇ ਆ, ਰਿਕਵਰੀ ਮੌਕੇ ਤੇ ਨਹੀਂ ਹੁੰਦੀ, ਕਈ ਵਾਰੀ ਬਾਅਦ ਚ ਹੁੰਦੀ ਹੈ ਤੇ ਉਹ ਬੈਕਵਰਡ ਦੇ ਵਿੱਚ ਅਸੀਂ ਜਾਣਦੇ ਹਾਂ ਵੀ ਕਿੱਥੋਂ ਇਹ ਰਿਕਵਰੀ ਹੋਈ। ਮੈਂ ਤੁਹਾਨੂੰ ਦੱਸਿਆ ਕਿ ਅਸੀਂ ਇਹ ਮੋਡਿਊਲ ਜਿਹੜਾ ਫੜਿਆ ਹੈ, ਉਹਦੇ ਵਿੱਚ ਬੰਦੇ ਤੋਂ ਅਸੀਂ ਬਹੁਤ ਫੜੇ ਹੈਗੇ, ਜਿੱਦਾਂ ਇਹ ਐਕਸਪਲੋਸਿਵ ਵਾਲੇ ਕੇਸ ਦੇ ਵਿੱਚ ਕਾਫੀ multiple persons have been arrested, but ਉਹ ਇੱਕ ਹੀ ਸਾਨੂੰ ਆਈਡੀ ਮਿਲਿਆ ਹੈਗਾ। ਇੱਕ ਵਹਾਂ ਤੇ ਦੋ ਵੈਪਨ ਵੀ ਰਿਕਵਰ ਹੋਏ ਆ, but not weapon is not recovered from everyone, but ਇਹ ਸਾਰੇ ਇਨਵੋਲਵਡ ਹੁੰਦੇ ਤਾਂ ਇੱਕ ਕ੍ਰਿਮੀਨਲ ਜੋ ਨੈਟਵਰਕ ਹੈ, ਉਹਨੂੰ ਤੋਂ ਬੜੀ ਅਸੀਂ ਠੇਸ ਪਹੁੰਚਾਉਂਦੇ ਆ। ਐਂਡ ਇਹ ਜਿਹੜਾ ਆਪਰੇਸ਼ਨ ਸਾਡਾ ਹੈਗਾ, ਇਹ ਯੁੱਧ ਨਸ਼ਿਆਂ ਵਿਰੁੱਧ ਤੇ ਗੈਂਗਸਟਰਾਂ ਦੇ ਵਾਰ, ਇਹ ਦੋ ਮੇਜਰ ਆਪਰੇਸ਼ਨ, ਜਿੱਦਾਂ ਕਿ ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਵੀ ਅਸੀਂ ਬਾਰਾਂ ਸੌ ਤੋਂ ਵੱਧ ਮੁਕੱਦਮੇ ਦਰਜ ਕਰ ਚੁੱਕੇ ਹਾਂ, ਪੰਦਰਾਂ ਸੌ ਤੋਂ ਵੱਧ ਅਸੀਂ ਜਿਹੜੇ ਪੈਡਲਰਸ ਹੈਗੇ, ਸਮਗਲਰਸ ਹੈਗੇ, ਉਹਨਾਂ ਨੂੰ ਫੜ ਚੁੱਕੇ ਹਾਂ। ਚਾਰ ਸੌ ਤੋਂ ਵੱਧ ਜਿਹੜੇ ਹੈਗੇ ਐਡਿਕਟਸ, ਉਹਨਾਂ ਨੂੰ ਭਰਤੀ ਕਰਾਇਆ ਜਾ ਚੁੱਕਾ ਹੈਗਾ ਡੀ ਐਡਿਕਸ਼ਨ ਸੈਂਟਰ ਦੇ ਵਿੱਚ। ਸੇਫ ਪੰਜਾਬ ਟਿਪਸ ਤੇ ਸਾਡੀ ਕਨਵਰਜਨ ਬਹੁਤ ਵਧੀਆ ਹੈਗੀ। ਜੋ ਟਿਪਸ ਸਾਨੂੰ ਪਬਲਿਕ ਤੋਂ ਆਉਂਦੀ ਹੈ, ਉਹਦੇ ਤੇ ਅਸੀਂ ਵਰਕ ਕਰਦੇ ਹਾਂ ਇਨਫੋਰਮੇਸ਼ਨ ਤੇ, ਉਹ ਵੀ ਕਨਵਰਟ ਹੁੰਦੀ ਹੈ ਤੇ ਬੜਾ ਅੱਛਾ ਉਹਦਾ ਵੀ ਇੰਪੈਕਟ ਜਾ ਰਿਹਾ। ਤੇ ਹੁਣ ਗੈਂਗਸਟਰਾਂ ਦੇ ਵਾਰ ਦੇ ਵੀ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ ਜੋ ਸਾਡੀ ਅਚੀਵਮੈਂਟ ਹੈ, ਤੇ ਇਹ ਰੈਗੂਲਰ ਹੀ ਅਸੀਂ ਇੱਕ ਰੱਖ ਰਹੇ ਹਾਂ। ਕਹੀਂ ਕ੍ਰਾਈਮ ਹੋ ਜਾਂਦਾ ਹੈ ਤੇ ਡਿਟੈਕਸ਼ਨ ਵੀ ਸਾਡਾ ਕੰਮ ਹੈ। It is a part of both, preventive ਵੀ ਹੁੰਦਾ ਹੈ ਤੇ ਡਿਟੈਕਸ਼ਨ ਵੀ ਹੁੰਦਾ ਹੈ। And we are we assure you ਕਿ ਅਸੀਂ ਕੌਨਫੀਡੈਂਟ ਵੀ ਹੈਗੇ ਆ ਕਿ ਹੁਸ਼ਿਆਰਪੁਰ ਪੁਲਿਸ, ਪੰਜਾਬ ਪੁਲਿਸ ਬਿਲਕੁਲ ਕੌਨਫੀਡੈਂਟ ਹੈ ਐਂਡ ਫੁੱਲੀ ਕੰਪੀਟੈਂਟ ਹੈਗੀ ਕਿ ਇੱਕ safe and secure Punjab and Hoshiarpur ਰੱਖਿਆ ਜਾਊਗਾ।
ਸਰ, ਤੁਸੀਂ ਡਿਟੈਕਸ਼ਨ ਦੀ ਗੱਲ ਕੀਤੀ ਹੈ।
ਸਰ, ਗੜ੍ਹਸ਼ੰਕਰ ਟ੍ਰੇਸ ਹੋ ਗਿਆ।
ਤੁਸੀਂ ਇਹ ਹਰਿਆਣਾ ਦੇ ਵਿੱਚ ਕਤਲ ਹੁੰਦਾ ਹੈ, ਅੱਜ ਤੋਂ ਦੋ ਮਹੀਨਿਆਂ ਦੇ ਕਰੀਬ ਸਮਾਂ ਹੋ ਗਿਆ ਕਿ ਨੌਜਵਾਨ ਤੇ ਜਿਹੜੀਆਂ ਗੋਲੀਆਂ ਮਾਰ ਦਿੱਤੀਆਂ ਜਾਂਦੀਆਂ। ਹੁਣ ਇਹ ਵੀ ਇਹ ਚਰਚਾ ਹੈ ਕਿ ਜਿਸ ਨੌਜਵਾਨ ਵੱਲੋਂ ਉਸ ਘਟਨਾਕ੍ਰਮ ਨੂੰ ਅੰਜਾਮ ਦਿੱਤਾ ਗਿਆ ਸੀ, ਉਸੇ ਵੱਲੋਂ ਜਿਹੜਾ ਲੱਕੀ ਓਬਰਾਏ ਨੂੰ ਜਿਹੜਾ ਜਲੰਧਰ ਦੇ ਵਿੱਚ ਮਾਰਿਆ ਗਿਆ। ਅੱਜ ਇਹ ਦੂਸਰਾ ਪਾਰਟ ਹੈ ਸਰ ਆਪਰੇਸ਼ਨ ਪ੍ਰਹਾਰ ਦਾ, ਪਰ ਅਜੇ ਤੱਕ ਉਹ ਪੁਲਿਸ ਦੀ ਗ੍ਰਿਫਤ ਚੋਂ ਬਾਹਰ ਹੈ ਜੀ।
ਨਹੀਂ, ਅਸੀਂ ਉਸ ਕੇਸ ਮੇ ਵੀ ਤਿੰਨ ਤੋਂ ਚਾਰ ਅਰੈਸਟ ਕੀਤੀ ਹੋਈ ਹੈ। ਜਿਹੜਾ ਇਹ ਮੈਂ ਤੁਹਾਨੂੰ ਕਿਹਾ ਟਰੇਸ, ਜਿਹੜੇ ਅਸੀਂ ਐਕਿਊਜ਼ ਫੜੇ ਆ, ਹੁਣ ਸਾਨੂੰ ਆਇਡੈਂਟੀਫਾਈ ਕਰਨਾ ਤੇ ਕਈ ਵਾਰੀ ਉਹ ਛੁਪੇ ਹੁੰਦੇ ਆ ਕਿਤੇ, ਬਟ ਹੁਣ ਇਹ ਇੰਟੈਲੀਜੈਂਸ ਬੇਸਡ ਆਪਰੇਸ਼ਨਸ ਦੇ ਵਿੱਚ ਹੀ ਹੁੰਦਾ। ਅਸੀਂ ਕੋਆਰਡੀਨੇਟਿਡ ਰੇਡਸ ਕਰਦੇ ਹਾਂ, ਉਹ ਫੜੇ ਜਾਂਦੇ ਆ। ਹੁਣ ਇਹ ਵੀ ਸਾਡੇ ਰਡਾਰ ਤੇ ਹੈਗਾ ਤੇ ਵੀ ਅਸ਼ੋਰ you ਕਿ ਇਹਨੂੰ ਛੇਤੀ ਅਸੀਂ ਤੁਹਾਨੂੰ ਦੱਸਾਂਗੇ ਫੜ ਕੇ।
ਸਰ, ਇੱਕ ਤੁਹਾਡੇ ਧਿਆਨ ਦੇ ਵਿੱਚ ਆਇਆ ਹੋਵੇਗਾ, ਪਿੱਛੇ ਜਿਹੇ ਸੋਸ਼ਲ ਮੀਡੀਆ ਤੇ ਵੀਡੀਓ ਬੜੀ ਤੇਜ਼ੀ ਦੇ ਨਾਲ ਵਾਇਰਲ ਹੋਈ ਹੈ। ਉਸ ਤੇ ਅਹ, ਵੱਖ-ਵੱਖ ਜਿਹੜੇ ਸੀਨੀਅਰ ਅਥਾਰਟੀ ਨੇ, ਉਹਨਾਂ ਨੇ ਪ੍ਰਤੀਕਰਮ ਵੀ ਦਿੱਤੇ ਹੈ ਕਿ ਪੰਜਾਬ ਦੇ ਵਿੱਚ ਜਿਹੜਾ ਇੱਕ ਲੱਖ ਮੁੰਡਾ ਜਿਹੜਾ ਉਹ ਪੰਜਾਬ ਪੁਲਿਸ ਨੇ ਮਾਰਨਾ ਹੈ। ਉਹ ਕੀ ਤੁਹਾਡੇ ਧਿਆਨ ਦੇ ਵਿੱਚ ਵੀ ਹੋਏਗਾ ਜ਼ਰੂਰ, ਕਿਉਂਕਿ ਕਾਫੀ ਚਰਚਾ ਦੇ ਵਿੱਚ ਸੀਗਾ।
ਜੀ ਜੀ ਅਸੀਂ ਮੈਂ ਬਿਲਕੁਲ ਕੈਟੇਗੋਰੀਕਲੀ ਇੱਥੇ ਦੱਸਣਾ ਚਾਹੁੰਦਾ ਕਿ ਇਹ ਬਿਲਕੁਲ ਗਲਤ ਅਫਵਾਹ ਹੈ ਜੋ ਵੀ ਫੈਲਾ ਰਿਹਾ ਹੈਗਾ।
ਤੁਹਾਡਾ ਕੀ ਕਹਿਣਾ ਇਸ ਬਾਰੇ?
ਇਹਦੇ ਵਿੱਚ ਬਿਲਕੁਲ ਸੱਚਾਈ ਨਹੀਂ ਹੈਗੀ। ਅਸੀਂ ਜਿਹੜਾ ਇਹ ਆਪਰੇਸ਼ਨ ਚਲਾ ਰਹੇ ਹਾਂ, ਇਹ ਅਗੇਂਸਟ ਕ੍ਰਿਮੀਨਲਸ ਹੈ। ਕਿਸੇ ਇਹ ਟੂ ਮੇਕ ਪੀਪਲ ਸਿਕਿਉਰ, ਇੱਕ ਸੈਂਸ ਆਫ ਸਿਕਿਉਰਿਟੀ ਦੇਣ ਵਾਸਤੇ ਹੈ, ਜੋ ਐਵੀਡੈਂਸ ਬੇਸਡ ਹੁੰਦਾ ਹੈ, ਜਿਹਦੇ ਅਗੇਂਸਟ ਸਾਨੂੰ ਕੁਝ ਕ੍ਰਿਮੀਨਲ ਐਵੀਡੈਂਸ ਸਾਡੇ ਰਿਕਾਰਡ ਤੇ ਆਂਦਾ ਹੈ, ਇਹ ਉਹਨਾਂ ਦੇ ਅਗੇਂਸਟ ਹੈ ਐਂਡ ਬਿਲਕੁਲ ਫੈਕਚੁਅਲ ਹੁੰਦਾ, ਮੈਰਿਟ ਬੇਸਡ ਹੋਊਗਾ ਐਂਡ ਐਸ ਪਰ ਲਾਅ ਹੋਊਗਾ।
ਸਰ, ਇੱਕ